ਜਿਹਨੂੰ ਅੰਧੇਰਾ ਦਿਖਾਈ ਦਿੰਦਾ ਹੈ, ਉਹਨੂੰ ਰੋਸ਼ਨੀ ਵੀ ਦਿਖਾਈ ਦੇ ਸਕਦੀ, ਕਿਉਂਕਿ ਅੱਖਾਂ ਦੇ ਵਿੱਚ ਰੋਸ਼ਨੀ ਹੈ। ਮੂਰਖ ਨੂੰ ਮੂਰਖਤਾ ਨਹੀਂ ਦਿਖਾਈ ਦਿੰਦੀ, ਮੂੜ ਨੂੰ ਮੂੜਪਣਾ ਨਹੀਂ ਦਿਖਾਈ ਦਿੰਦਾ। ਅਗਰ ਮੂਰਖ ਨੂੰ ਆਪਣੀ ਮੂੜਤਾ ਦਿਖਾਈ ਦੇਣ ਲੱਗ ਪਏ, ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੂਰਖਤਾ ਖ਼ਤਮ ਹੋ ਗਈ, ਗਿਆਨੀ ਹੋ ਗਿਆ, ਗਿਆਨੀ ਹੋ ਗਿਆ। ਪਾਪੀ ਨੂੰ ਪਾਪ ਨਹੀਂ ਦਿਖਾਈ ਦਿੰਦਾ, ਕਰੀ ਜਾ ਰਿਹਾ, ਕਰੀ ਜਾ ਰਿਹਾ, ਨਹੀਂ ਦਿਖਾਈ ਦਿੰਦਾ। ਮੂਰਖ ਨੂੰ ਮੂਰਖਤਾ ਨਹੀਂ ਦਿਖਾਈ ਦਿੰਦੀ, ਕਿਉਂਕਿ ਦੇਖਣ ਵਾਸਤੇ ਵੀ ਤੇ ਗਿਆਨ ਚਾਹੀਦਾ, ਸਮਝ ਚਾਹੀਦੀ ਹੈ। ਜਿਸ ਦਿਨ ਕਿਸੇ ਨੂੰ ਅੰਧੇਰਾ ਦਿਖਾਈ ਦੇਵੇ, ਉਸ ਅੰਧੇ ਨੂੰ ਅੰਧਾ ਕਹਿਣ ਦੀ ਲੋੜ ਨਹੀਂ, ਦਿਖਾਈ ਦਿੰਦਾ। ਅੰਧੇਰਾ ਦਿਖਾਈ ਦੇਣ ਲੱਗ ਪਿਆ, ਇਹਨੂੰ ਰੋਸ਼ਨੀ ਵੀ ਦਿਖਾਈ ਦੇਗੀ। ਜਿਹਨੂੰ ਆਪਣੀ ਮੂਰਖਤਾ ਦਿਖਾਈ ਦੇਣ ਲੱਗ ਪਈ ਹੈ, ਗਲਤੀਆਂ।